ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਤੁਸੀਂ ਲੰਗਰ ਤੱਕ ਰਹੇ ਹੋ, ਇਹ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਨੰਬਰ 7 ਦੇ ਉੱਤੇ ਚੱਲ ਰਿਹਾ। ਇਹ ਪਿੰਡ ਮਹਿਰਾਜ ਤੇ ਸਮੂਹ ਬਾਹੀਆ ਭਾਈਚਾਰੇ ਦੇ ਸਹਿਯੋਗ ਦੇ ਨਾਲ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਤੇ ਸਮੂਹ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਯਾਦ ਨੂੰ ਸਮਰਪਿਤ ਲਗਾਇਆ ਜਾ ਰਿਹਾ। ਇਸ ਇਲਾਕੇ ਦੇ ਵਿੱਚ ਸਰਹੰਦ ਜੋੜ ਮੇਲੇ ਤੇ ਜਾਣ ਵਾਲੀਆਂ ਸੰਗਤਾਂ ਨੂੰ ਲੰਗਰ ਦੀ ਕਾਫੀ ਜ਼ਿਆਦਾ ਦਿੱਕਤ ਆਉਂਦੀ ਸੀ, ਕਿਉਂਕਿ ਇਸ ਰੋਡ ਦੇ ਉੱਤੇ ਪਿੱਛੇ ਤੋਂ ਜਿਹੜੀ ਸੰਗਤ ਆਉਂਦੀ ਸੀ, ਉਹਨਾਂ ਵਾਸਤੇ ਕੋਈ ਲੰਗਰ ਦਾ ਪੂਰਾ ਪ੍ਰਬੰਧ ਨਹੀਂ ਸੀ। ਇਸ ਕਰਕੇ ਇਸ ਇਲਾਕੇ ਦੀ ਸੰਗਤ ਵੱਲੋਂ ਬਹੁਤ ਵੱਡਾ ਉਪਰਾਲਾ ਕਰਕੇ, ਸਮੂਹ ਇਲਾਕੇ ਦੇ ਨੌਜਵਾਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਕਰਕੇ ਇਹ ਜਿਹੜਾ ਲੰਗਰ ਲਗਾਇਆ ਜਾ ਰਿਹਾ। ਇਸ ਤੋਂ ਪਹਿਲਾਂ ਪਿੰਡ ਮਹਿਰਾਜ ਦਾ ਜਿਹੜਾ ਲੰਗਰ, ਉਹ ਤੁਸੀਂ ਸਿੰਘੂ ਬਾਰਡਰ ਦੇ ਉੱਤੇ ਜਦੋਂ ਦਿੱਲੀ ਮੋਰਚਾ ਚੱਲਦਾ ਸੀ, ਉਦੋਂ ਵੀ ਤੁਸੀਂ ਦੇਖਿਆ ਹੋਣਾ ਕਿ ਪੂਰੀ ਗੁਰਮਰਯਾਦਾ ਦੇ ਨਾਲ ਜਿਹੜਾ ਇਹ ਲੰਗਰ ਚਲਾਇਆ ਜਾ ਰਿਹਾ, ਕਿਉਂਕਿ ਪੰਗਤ ਦੇ ਵਿੱਚ ਬੈਠ ਕੇ, ਸਿਰ ਢੱਕ ਕੇ, ਜੋੜੇ ਉਤਾਰ ਕੇ ਲੰਗਰ ਛਕਾਇਆ ਜਾਂਦਾ। ਤੇ ਆਮ ਤੌਰ ਤੇ ਹੁਣ ਇਹ ਜਿਹੜੀ ਗੁਰਮਰਯਾਦਾ, ਉਹ ਗੁਰੂ ਘਰਾਂ ਦੇ ਵਿੱਚ ਵੀ ਕਈਆਂ ਨੇ ਖਤਮ ਕਰਤੀ, ਕਿਉਂਕਿ ਕਈ ਗੁਰੂ ਘਰਾਂ ਦੇ ਵਿੱਚ ਵੀ ਟੈਂਟ ਵਾਲੇ ਟੇਬਲ ਲਾ ਕੇ ਲੰਗਰ ਛਕਾਉਣ ਲੱਗ ਗਏ, ਜੋੜੇ ਨਹੀਂ ਉਤਾਰਦੇ, ਸਿਰ ਨਹੀਂ ਢੱਕਦੇ। ਪਰ ਇਹ ਬਹੁਤੇ ਗੁਰੂ ਘਰਾਂ ਦੇ ਵਿੱਚ ਨਹੀਂ, ਕੁਛ ਖਾਸ ਕੁ ਗੁਰੂ ਘਰਾਂ ਦੇ ਵਿੱਚ ਹੋ ਸਕਦਾ, ਪਰ ਇਸ ਲੰਗਰ ਦੇ ਵਿੱਚ ਗੁਰਮਰਯਾਦਾ ਨੂੰ ਪੂਰਾ ਧਿਆਨ ਦੇ ਵਿੱਚ ਰੱਖਦੇ ਹੋਏ ਸਮੂਹ ਸਾਧ ਸੰਗਤ ਵੱਲੋਂ ਉਤਸ਼ਾਹ ਦੇ ਨਾਲ ਸੇਵਾਦਾਰਾਂ ਵੱਲੋਂ ਸੇਵਾ ਦੇ ਵਿੱਚ ਯੋਗਦਾਨ ਪਾਇਆ ਜਾ ਰਿਹਾ। ਸੰਗਤ ਦੂਰੋਂ ਨੇੜੋਂ ਚੱਲ ਕੇ ਆਉਂਦੀ ਆ। ਠੰਡ ਦੇ ਮੌਸਮ ਦੇ ਵਿੱਚ ਗਰਮ ਚਾਹ ਮਿਲਦੀ ਆ, ਗਰਮ ਪ੍ਰਸ਼ਾਦਾ ਮਿਲਦਾ ਤੇ ਹਰ ਸਮੇਂ ਜਿਹੜਾ ਪ੍ਰਸ਼ਾਦਾ ਉਹ ਤਿਆਰ ਹੁੰਦਾ। ਇਲਾਕੇ ਦੀ ਸੰਗਤ ਵੱਲੋਂ, ਇਲਾਕੇ ਦੇ ਨੌਜਵਾਨਾਂ ਵੱਲੋਂ, ਇਲਾਕੇ ਦੀਆਂ ਮਾਈਆਂ, ਬੀਬੀਆਂ, ਭੈਣਾਂ ਵੱਲੋਂ ਵੀ ਇਸ ਲੰਗਰ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਦੀ ਜ਼ਿੰਮੇਵਾਰੀ ਨਿਭਾਈ ਜਾ ਰਹੀ ਆ। ਸੋ।